ਗੱਲਬਾਤ ਕਰਦੇ ਹਾਂ ਜੀ ਸੈਂਟ ਜੇਵੀਅਰ ਸਕੂਲ ਦੀ, ਜੋ ਹਾਈ ਸਕੂਲਾਂ ਦੇ ਵਿੱਚੋਂ ਆਉਂਦਾ ਹੈ, ਜਿੱਥੇ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਬਹੁਤ ਹੀ ਘੱਟ ਪ੍ਰਬੰਧ ਕੀਤੇ ਹੋਏ ਨੇ। ਬੱਚੇ ਆਪ ਵੀ ਦੱਸਦੇ ਨੇ, ਅਗਰ ਮੀਡੀਆ ਉੱਥੇ ਜਾਂਦਾ, ਸੈਂਟ ਜੇਵੀਅਰ ਸਕੂਲ ਦੇ ਵਿੱਚ ਕਵਰੇਜ ਕਰਨ ਜਾਂਦਾ, ਤਾਂ ਬੱਚੇ ਦੇ ਮਾਂ ਪਿਓ ਨੂੰ ਚਾਹੀਦਾ ਕਿ ਉਹ ਮੀਡੀਆ ਦਾ ਸਾਥ ਦੇਣ, ਨਾ ਕਿ ਡਰਨ ਕਿ ਸਾਡੇ ਬੱਚੇ ਨੂੰ ਸਕੂਲ ਦੇ ਵਿੱਚੋਂ ਨਾ ਹਟਾ ਦੇਣ ਜੇ ਅਸੀਂ ਬਿਆਨ ਦੇ ਦਿੱਤਾ। ਬੱਚੇ ਤੁਹਾਨੂੰ ਘਰੇ ਆ ਕੇ ਕੀ ਦੱਸਦੇ ਨੇ ਕਿ ਸਕੂਲ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਜਾਂ ਗਰਮੀ ਕਾਰਨ ਕਿਹੜੀਆਂ ਚੀਜ਼ਾਂ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ, ਠੰਡੇ ਪਾਣੀ ਨੂੰ ਲੈ ਕੇ, ਜ਼ਿਆਦਾ ਗਰਮੀ ਨੂੰ ਲੈ ਕੇ, ਕੀ ਏਸੀ ਦਾ ਪ੍ਰਬੰਧ ਨੇ। ਉਹ ਚੀਜ਼ਾਂ ਬੱਚੇ ਦੇ ਮਾਪਿਓ ਨੂੰ ਮੀਡੀਆ ਅੱਗੇ ਦੱਸਣੀਆਂ ਚਾਹੀਦੀਆਂ। ਜਿਹੜੀਆਂ ਸਕੂਲ ਦੀਆਂ ਖਾਮੀਆਂ ਨੇ, ਜਿਹੜੀਆਂ ਕਮੀਆਂ ਨੇ ਸਕੂਲ ਦੀਆਂ, ਉਹ ਦੱਸਣੀਆਂ ਚਾਹੀਦੀਆਂ ਨੇ ਮੀਡੀਆ ਦੇ ਅੱਗੇ। ਦੋ ਦੋ ਹਜ਼ਾਰ ਰੁਪਇਆ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਅਸੀਂ ਪੁੱਛ ਪੜਤਾਲ ਕੀਤੀ ਹੈ, ਬੱਚਿਆਂ ਤੋਂ ਦੋ ਦੋ ਹਜ਼ਾਰ ਰੁਪਇਆ ਸੈਂਟ ਜੇਵੀਅਰ ਸਕੂਲ ਵੱਲੋਂ ਵੱਧ ਲਿਆ ਗਿਆ, ਦੋ ਦੋ ਹਜ਼ਾਰ ਰੁਪਇਆ ਕਿ ਸਕੂਲ ਫੁੱਲੀ ਏਸੀ ਕਰਨਾ, ਪਰ ਉਹ ਹਜੇ ਤੱਕ ਅਪਰੂਵਲ ਵੀ ਕਹਿੰਦੇ ਆ ਚੁੱਕੀ ਹੈ, ਪਰ ਹਜੇ ਤੱਕ ਕੰਮ ਕੰਪਲੀਟ ਨਹੀਂ ਹੋਇਆ, ਅਗਲੇ ਸਾਲ ਤੇ ਗੱਲ ਚਲੀ ਗਈ ਹੈ। ਦੱਸੋ ਪੁੱਤ, ਗਰਮੀ ਕਿੰਨੀ ਕੁ ਹੈ?
ਵਾਲੀ।
ਬਾਹਲੀ ਆ। ਪੱਖੇ ਕਿੰਨੇ ਕੁ ਚੱਲਦੇ? ਤੇਜ਼ ਚੱਲਦੇ ਕਿ ਸਲੋ ਚੱਲਦੇ ਆ ਪੱਖੇ?
ਪਤਾ ਹੀ ਨਹੀਂ। ਇੱਕ ਤੇ ਚੱਲਦੇ ਆ।
ਹੌਲੀ ਚੱਲਦੇ ਹੈ?
ਇੱਕ ਤੇ ਚੱਲਦੇ ਆ।
ਇੱਕ ਤੇ ਚੱਲਦੇ ਆ। ਏਸੀ ਉਸੀ ਕੋਈ ਲੱਗਿਆ ਹੋਇਆ? ਗਰਮੀ ਕਿੰਨੀ ਕੁ ਹੈ?
ਵਾਲੀ।
ਆ ਬੱਚਿਆਂ ਤੁਸੀਂ ਦੇਖ ਸਕਦੇ ਹੋ, ਆਮ ਬੰਦੇ ਦਾ ਬੁਰਾ ਹਾਲ ਹੋ ਜਾਂਦਾ ਹੈ, ਤਾਂ ਫਿਰ ਵੀ ਬੱਚੇ ਸਕੂਲ ਚ ਆਉਂਦੇ ਨੇ ਪੜਨ ਵਾਸਤੇ। ਸਕੂਲ ਵਾਲਿਆਂ ਨੂੰ ਚਾਹੀਦਾ ਕਿ ਬੱਚਿਆਂ ਦੇ ਲਈ ਪੱਖੇ ਦਾ ਵਧੀਆ ਪ੍ਰਬੰਧ ਕੀਤਾ ਜਾਵੇ, ਏਸੀ ਦਾ ਪ੍ਰਬੰਧ ਕੀਤਾ ਜਾਵੇ।
ਨਹੀਂ, ਸਹੀ ਗੱਲ ਹੈ ਜੀ, ਬੱਚਿਆਂ ਦੀ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਜੀ, ਬੱਚਿਆਂ ਵਾਸਤੇ ਏਸੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਇਹ ਕਹਿੰਦੇ ਵੀ ਏਸੀ ਅਪਰੂਵਡ ਹੋ ਗਏ, ਅਪਰੂਵਡ ਦਾ ਫਾਇਦਾ ਕੀ ਹੈ ਜੀ ਜਦੋਂ ਹੁਣ ਇੰਨੀ ਫੀਸ ਦਾ ਮੈਨੂੰ ਸਰ ਇਹਦੇ ਬਾਰੇ ਪਤਾ ਨਹੀਂ, ਕਿਉਂਕਿ ਮੇਰਾ ਬੇਟਾ ਪੇ ਕਰਦਾ ਫੀਸ।
ਤੁਹਾਡੇ ਤੋਂ ਫੀਸ ਵੀ ਵੱਧ ਲੈ ਲਈ ਹੋਣੀ ਇਹਨਾਂ ਨੇ ਇਸ ਵਾਰ। ਠੀਕ।
ਫੀਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਓਕੇ, ਠੀਕ।
ਲੇਕਿਨ ਗਰਮੀ ਬਾਰੇ ਮੈਂ ਜ਼ਰੂਰ ਕਹਿਣਾ ਜੀ, ਬੱਚੇ ਰੋਜ਼ ਘਰੇ ਜਾ ਕੇ ਕਹਿੰਦੇ ਆ ਜੀ, ਕਹਿੰਦੇ ਵੀ ਅਪਰੂਵਡ ਆ ਗਈ ਲੇਕਿਨ ਏਸੀ ਲਾ ਨਹੀਂ ਰਹੇ।
ਹਜੇ ਲਾ ਨਹੀਂ ਬਾਕੀ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਕਿ ਉਹ ਕਮੈਂਟ ਕਰਕੇ ਜ਼ਰੂਰ ਦੱਸ ਦੇਣ ਕਿ ਬੱਚੇ ਤੁਹਾਨੂੰ ਘਰੇ ਆ ਕੇ, ਸੈਂਟ ਜੇਵੀਅਰ ਸਕੂਲ ਦੇ ਵਿੱਚ ਬੱਚੇ ਤੁਹਾਡੇ ਪੜ੍ਹਦੇ ਨੇ, ਕੀ ਦੱਸਦੇ ਨੇ ਘਰੇ ਆ ਕੇ ਕਿ ਸਾਨੂੰ ਸਕੂਲ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ।
ਅੱਜ ਨਹੀਂ ਲਾ ਰਹੇ ਜੀ ਅਜੇ।